ਸਕਦੀ ਹੈ ਵੀ ਫੋਰ ਐਗਜ਼ਾਮਪਲ you know ਜੇ ਤੁਸੀਂ ਚੰਗੀ ਚੀਜ਼ ਖਾ ਰਹੇ ਹੋ ਜਾਂ ਚੰਗੀ ਚੀਜ਼ ਪਹਿਨ ਰਹੇ ਹੋ ਜਾਂ ਚੰਗਾ ਪੈਸਾ ਤੁਹਾਡੇ ਕੋਲ, ਤੁਹਾਨੂੰ ਗਿਲਟ ਹੋ ਸਕਦੀ ਕਿ ਦੂਸਰੇ ਲੋਕਾਂ ਕੋਲ ਵੀ ਹੋਣਾ ਚਾਹੀਦਾ ਜਿਨ੍ਹਾਂ ਕੋਲ ਹੈ ਨਹੀਂ। ਤੁਹਾਨੂੰ ਸਾਰੀ ਦੁਨੀਆ ਵਿਕਟਮ ਲੱਗਦੀ ਹੈ, ਤੁਹਾਨੂੰ ਸਾਰੀ ਦੁਨੀਆ ਲੱਗਦੀ ਕਿ ਓ ਮਾਈ ਗॉड, ਵਿਚਾਰਿਆਂ ਦਾ ਕੀ ਹਾਲ ਹੋ ਗਿਆ, ਓ ਮਾਈ ਗॉਡ। You know ਤੁਸੀਂ ਇੰਡੀਆ ਕੰਟਰੀ 'ਚ ਜਾਂਦੇ ਆ ਤਾਂ ਤੁਹਾਨੂੰ ਲੱਗਦਾ ਓ ਮਾਈ ਗॉਡ, ਸਾਰੇ ਵਿਚਾਰੇ you know ਕੀ ਅਹ, ਕਿੰਨੀ ਗਰੀਬੀ ਹੈ ਇੱਥੇ, ਕਿੰਨੇ ਗਰੀਬ ਆ, ਇਹਨਾਂ ਕੋਲ ਪੈਸੇ ਨਹੀਂ ਹੈਗੀ, right? Over over guilt, over guilt, over guilt, over guilt. And ਜਾਂ ਹੋ ਸਕਦਾ ਕਿ ਤੁਹਾਨੂੰ ਪਤਾ ਵੀ ਗਿਵਿੰਗ, ਜਦੋਂ ਬਚਪਨ 'ਚ ਜਦੋਂ ਤੁਸੀਂ ਦੇਖਿਆ ਕਿ ਜਦੋਂ ਗਿਵਿੰਗ ਕਰਦੇ ਸੀ ਤੁਸੀਂ, ਲੋਕ ਤੁਹਾਡੀ ਪ੍ਰੇਜ਼ ਕਰਦੇ ਸੀ, ਤੁਹਾਨੂੰ ਵੈਲੀਡੇਟ ਕਰਦੇ ਸੀ ਜਾਂ ਤੁਹਾਨੂੰ ਤੁਹਾਡੇ ਨਾਲ ਖੁਸ਼ ਹੁੰਦੇ ਸੀ, ਉਹ ਤੁਹਾਨੂੰ you know pleasing ਦੇ ਵਿੱਚ। ਸੋ ਬੇਸਿਕਲੀ ਜਾਂ ਤੁਸੀਂ ਵੈਲੀਡੇਸ਼ਨ ਦੇ ਵਿੱਚ ਜਾਂ ਪਲੀਜ਼ਿੰਗ ਦੇ ਵਿੱਚ ਜਾਂ ਤੁਹਾਨੂੰ ਅਪਰੀਸ਼ੀਏਸ਼ਨ ਚਾਹੀਦੀ ਆ ਜਾਂ ਤੁਸੀਂ ਆਪਦੀ ਅੰਦਰ ਦੀ ਗਿਲਟ ਤੋਂ ਬਚਣ ਵਾਸਤੇ, ਜਿਹੜਾ ਕਿ ਮੇਰਾ ਵੀ ਪੈਟਰਨ ਆ, ਆਪਦੇ ਅੰਦਰ ਦੀ ਗਿਲਟ ਤੋਂ ਬਚਣ ਵਾਸਤੇ ਤੁਸੀਂ ਦੂਸਰਿਆਂ ਦਾ ਕਰਦੇ ਫਿਰਦੇ ਹੋ। ਐਂਡ ਉਹਦੇ ਨਾਲ ਕੀ ਹੁੰਦਾ ਕਿ ਸਾਰੀਆਂ ਚੀਜ਼ਾਂ ਤੁਹਾਡੇ ਅੰਦਰੋਂ ਉਜਾਗਰ ਹੋਈਆਂ ਹੋਈਆਂ ਵਾ। ਐਂਡ because ਇਹ ਤੁਹਾਡੇ ਅੰਦਰੋਂ ਉਜਾਗਰ ਹੋਈਆਂ ਹੋਈਆਂ ਵਾ, ਇਹਦਾ ਜਿਹੜਾ ਦੋਸ਼ ਅਸੀਂ ਦੂਸਰੇ ਤੇ ਨਹੀਂ ਪਾ ਸਕਦੇ। ਆਪਦਾ ਪੈਟਰਨ ਪਹਿਲਾਂ ਸਮਝੋ, because I did so many years ਮੈਂ ਦੂਸਰਿਆਂ ਨੂੰ ਬਲੇਮ ਕਰਦੀ ਰਹੀ ਕਿ ਮੈਂ ਕਿਸੇ ਲਈ ਕਰਦੀ ਪਈ ਹਾਂ, ਸਾਰਿਆਂ ਲਈ ਕਰਦੀ ਪਈ ਹਾਂ, ਪਰ ਅਗਲਾ ਰਿਟਰਨ, ਅਗਲਾ ਕਦਰ ਨਹੀਂ ਪਾ ਰਿਹਾ, ਅਗਲਾ ਆਹ ਨਹੀਂ ਕਰ ਰਿਹਾ। I didn't realize it ਜਿੰਨਾ ਚਿਰ ਮੈਂ ਇਸ ਕੰਮ ਦੇ ਵਿੱਚ ਨਹੀਂ ਆਈ ਕਿ ਐਕਚੁਅਲੀ ਉਹ ਮੇਰਾ ਆਪ ਦਾ ਪੈਟਰਨ ਆ। ਮੈਂ ਆਪ ਦਾ ਹੀ ਪੈਟਰਨ ਕ੍ਰੀਏਟ ਕੀਤਾ ਹੋਇਆ ਦਿਮਾਗ ਦੇ ਵਿੱਚ, ਬਚਪਨ ਤੋਂ ਮੇਰਾ ਉਹ ਪੈਟਰਨ ਕ੍ਰੀਏਟ ਕੀਤਾ ਹੋਇਆ, ਕਿਉਂਕਿ ਮੈਂ ਲੋਕਾਂ ਦੀ ਅਪਰੇਜ਼ਲ ਚਾਹੁੰਦੀ ਹਾਂ, ਮੈਂ ਲੋਕਾਂ ਦਾ ਵੈਲੀਡੇਸ਼ਨ ਚਾਹੁੰਦੀ ਹਾਂ, ਮੈਂ ਲੋਕਾਂ ਦੀ ਅਪਰੀਸ਼ੀਏਸ਼ਨ ਚਾਹੁੰਦੀ ਹਾਂ, ਮੈਂ ਆਪਦੇ ਅੰਦਰ ਦੀ ਗਿਲਟ ਤੋਂ ਬਚਣਾ ਚਾਹੁੰਦੀ ਹਾਂ। ਮੈਂ ਸਾਰੀਆਂ ਤੋਂ ਬਚ ਕਰਕੇ ਮੈਂ ਜ਼ਿਆਦਾ ਦਿੰਨੀ ਹਾਂ, ਦੇਈ ਜਾਵੋ। ਪਰ ਐਂਡ ਤੁਸੀਂ ਦੇਖੋ ਕਿ ਤੁਹਾਡੇ ਐਕਚੁਅਲੀ ਅੰਦਰ ਦੇ ਪੈਟਰਨ ਤੋਂ ਬਚਣ ਵਾਸਤੇ ਤੁਸੀਂ ਚੀਜ਼ਾਂ ਦੇਈ ਜਾਂਦੇ ਹੋ। ਐਂਡ ਜਦੋਂ ਅਸੀਂ ਸਿਰਫ ਅੰਦਰ ਦੇ ਪੈਟਰਨ ਦੇ ਨਾਲ ਦੇਖੀਏ, ਸਾਨੂੰ ਮੂਹਰੇ ਕੁਛ ਨਹੀਂ ਦਿਖਦਾ। ਸਾਨੂੰ ਇਹ ਵੀ ਨਹੀਂ ਦਿਖਦਾ ਕਿ ਦੂਸਰਾ ਬੰਦਾ ਸਾਡੀ ਮਨੀ ਅਬਿਊਜ਼ ਕਰ ਸਕਦਾ, ਦੂਸਰਾ ਮਨੀ ਬੰਦਾ ਸਾਡੀ ਰਿਸੋਰਸਸ ਵੀ ਅਬਿਊਜ਼ ਕਰ ਸਕਦਾ, ਕਿਸੇ ਵੀ ਤਰੀਕੇ ਨਾਲ ਸਾਨੂੰ ਵੀ ਅਬਿਊਜ਼ ਕਰ ਸਕਦਾ। ਕਿਉਂ? ਕਿਉਂਕਿ ਐਕਚੁਅਲੀ ਜਦੋਂ ਤੁਸੀਂ ਅੰਦਰ ਦੇ ਇੰਪਲਸਿਵ ਪੈਟਰਨ ਤੋਂ ਆਉਂਦੇ ਹੋ, ਤੁਹਾਨੂੰ ਮੂਹਰੇ ਕੁਛ ਨਹੀਂ ਦਿਖਾਈ ਦਿੰਦਾ, ਰਾਈਟ? ਸੋ ਇਹ ਚੀਜ਼ ਤੁਸੀਂ ਰੀਅਲਾਈਜ਼ ਕਰੋ ਕਿ ਮੂਹਰੇ ਨਹੀਂ ਤੁਹਾਨੂੰ ਦਿਖਾਈ ਦੇ ਰਿਹਾ, ਜਦ ਕਿ ਜਦੋਂ ਤੁਸੀਂ ਗਿਵਿੰਗ ਕਰੋ, ਇੱਕ ਜਿਹੜੀ ਜੈਨੂਅਨ ਗਿਵਿੰਗ ਹੁੰਦੀ ਆ, ਉਹ ਤੁਸੀਂ ਮੂਹਰਲੀ ਚੀਜ਼ ਨੂੰ ਦੇਖ ਕੇ, ਉਹਨੂੰ ਅਹ, ਅਹ, ਉਹਨੂੰ ਦੇਖ ਕੇ, ਉਹਦੇ ਲਈ ਕੌਨਸ਼ੀਅਸ ਬਣ ਕੇ ਦਿੰਦੇ ਹੋ। ਉਹ ਓਵਰ ਗਿਵਿੰਗ ਨਹੀਂ ਹੈਗੀ, ਉਹ ਹੈਗੀ ਹੈ ਕੌਨਸ਼ੀਅਸ ਗਿਵਿੰਗ। ਸਾਡੀ ਹੈਗੀ ਅਨਕੌਂਸ਼ੀਅਸ ਗਿਵਿੰਗ।